ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ khalsa ਜੀ, ਤਖਤਾਂ ਦਾ ਰੁਤਬਾ ਸੀ ਕੌਮ ਦੀ ਦਿਸ਼ਾ ਨੂੰ ਔਰ ਦਸ਼ਾ ਨੂੰ ਸਵਾਰਨਾ। ਪਿੱਛੇ ਖੜੀਆਂ ਪ੍ਰਬੰਧਕ ਕਮੇਟੀਆਂ ਦਾ ਫਰਜ਼ ਸੀ ਗਰੀਬੀ ਵਿੱਚ, ਗੁਰਬਤ ਦੇ ਵਿੱਚ, ਬਹੁਤ ਹੇਠਲੀ ਰੇਖਾ ਦੇ ਵਿੱਚ ਰਹਿ ਰਹੇ ਸਿੱਖ ਪਰਿਵਾਰ ਜਾਂ ਬੱਚੇ, ਉਹਨਾਂ ਦੀ ਦੇਖਭਾਲ ਕਰਨੀ, ਕਿਉਂਕਿ ਇਹਨਾਂ ਗਰੀਬਾਂ ਮਜ਼ਲੂਮਾਂ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਖਾਨਦਾਨ ਵਿੱਚ ਸਭ ਤੋਂ ਛੋਟੀ ਉਮਰ ਦੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਮਹਾਨ ਸ਼ਹਾਦਤ ਦਿੱਤੀ ਹੈ। ਇਸ ਰੁਤਬੇ ਨੂੰ ਕਾਇਮ ਕਰਨਾ ਔਰ ਕੌਮ ਦੇ ਲੀਡਰ ਜਿਨ੍ਹਾਂ ਦਾ ਫਰਜ਼ ਸੀ ਕਿ ਕੌਮ ਦੀ ਅਗਵਾਈ ਕਰਨੀ, ਬੌਧਿਕ ਤੌਰ ਤੇ ਵਿਕਾਸ ਕਰਨਾ, ਮਾਨਸਿਕ ਤੌਰ ਤੇ ਮਜ਼ਬੂਤ ਰੱਖਣਾ, ਰਾਜਨੀਤਿਕ ਧਾਰਮਿਕ ਤੌਰ ਤੇ ਉਹਨਾਂ ਦੇ ਫਰਜ਼ ਸੀ। ਪਰ ਅੱਜ ਜੋ ਕੁਛ ਪਟਨਾ ਸਾਹਿਬ ਬਨਾਮ ਅਕਾਲ ਤਖਤ ਸਾਹਿਬ ਤੇ ਔਰ ਅਕਾਲ ਤਖਤ ਸਾਹਿਬ ਬਨਾਮ ਪਟਨਾ ਸਾਹਿਬ ਮੀਡੀਆ ਦੀਆਂ ਸੁਰਖੀਆਂ ਬਣਿਆ, ਕੌਮ ਦਾ ਜਨਾਜ਼ਾ ਨਿਕਲ ਰਿਹਾ। ਮੈਨੂੰ ਲੱਗਦਾ ਹੈ ਕਿ ਇਸ ਵਕਤ ਸਾਡੇ ਤਖਤਾਂ ਤੇ ਬੌਣੇ ਕੱਦ ਦੇ ਸਿਆਸੀ ਲੋਕਾਂ ਦੇ ਥਾਪੇ ਹੋਏ ਪੈਰੋਕਾਰ ਫੇਲ ਹੋ ਗਏ, ਇਹ ਪ੍ਰਬੰਧਕ ਕਮੇਟੀਆਂ ਫੇਲ ਹੋ ਗਈਆਂ ਔਰ ਲੀਡਰਾਂ ਦੇ ਹਾਲਾਤ ਤਾਂ ਸਾਡੇ ਸਾਹਮਣੇ ਹੀ ਨੇ। ਇਹ ਨਹੀਂ ਕਿ ਸਿੱਖ ਕੌਮ ਕੋਲ ਅਗਵਾਈ ਕਰਨ ਵਾਲੇ ਲੋਕ ਨਹੀਂ, ਜਿਹੜੇ ਚੰਗੇ ਲੋਕ ਨੇ ਉਹਨਾਂ ਦੇ ਕੋਲ ਹਜੇ ਤਾਕਤ ਨਹੀਂ, ਪਰ ਜਿਨ੍ਹਾਂ ਕੋਲ ਤਾਕਤ ਆਈ ਤੇ ਤੁਸੀਂ ਇਹ ਦੇਖੋ ਕਿ ਇਹ ਸਾਡਾ ਜੋ ਜਨਾਜ਼ਾ ਕਿ ਅਕਾਲ ਤਖਤ ਸਾਹਿਬ ਤੋਂ ਪਟਨਾ ਸਾਹਿਬ ਦੇ ਪ੍ਰਬੰਧਕਾਂ ਨੂੰ ਤਨਖਾਹੀਆ ਕਰਾਰ, ਉਹਨਾਂ ਵੱਲੋਂ ਇਹਨਾਂ ਨੂੰ ਤਨਖਾਹੀਆ ਕਰਾਰ, ਇਹਨਾਂ ਦੇ ਲੀਡਰ ਨੂੰ ਤਨਖਾਹੀਆ ਕਰਾਰ, ਇਹਨਾਂ ਵੱਲੋਂ ਉਥੋਂ ਦੇ ਪ੍ਰਬੰਧਕਾਂ ਨੂੰ ਮੁੜ ਤਨਖਾਹੀਆ ਕਰਾਰ, ਇੱਕ ਗ੍ਰੰਥੀ ਸਿੰਘ ਨੂੰ ਤਨਖਾਹੀਆ ਕਰਾਰ ਤੇ ਰਾਤੀ ਗਿਆਰਾਂ ਵਜੇ ਉਹਨਾਂ ਵੱਲੋਂ ਮੁੜ ਸਾਰੇ ਫੈਸਲੇ ਨੂੰ ਰੱਦ ਕਰਕੇ ਆਪਣੀ ਪ੍ਰਬੰਧਕ ਕਮੇਟੀ ਨੂੰ ਜਿਹੜਾ ਆਦੇਸ਼ ਦਿੱਤਾ। ਮੈਂ ਸਮਝਦਾ ਕਿ ਇਹ ਸਾਰੇ ਵਰਤਾਰੇ ਵਿੱਚ ਸ਼੍ਰੋਮਣੀ ਕਮੇਟੀ ਦਾ ਜੋ ਰੋਲ ਬਣਦਾ ਸੀ, ਕਿਤੇ ਨਾ ਕਿਤੇ ਭਾਵੇਂ ਉਹਦੇ ਕਾਰਨ ਕਿਸੇ ਲੀਡਰ ਦਾ ਸਵਾਰਥ ਹੋਵੇ ਜਾਂ ਕੋਈ ਸਿਆਸੀ ਕਾਰਨ ਹੋਵੇ, ਇਹ ਸਾਰੇ ਵਰਤਾਰੇ ਨੂੰ ਸ਼੍ਰੋਮਣੀ ਕਮੇਟੀ ਰੋਕ ਸਕਦੀ ਸੀ। ਜਦੋਂ ਸ਼੍ਰੋਮਣੀ ਕਮੇਟੀ ਨੇ ਆਪਣਾ ਇੱਕ ਵਫਦ ਉੱਥੇ ਭੇਜਿਆ, ਪ੍ਰਤੱਖ ਰੂਪ ਦੇ ਵਿੱਚ ਭੇਜਿਆ, ਕੁਝ ਲੋਕ ਲੁਕਵੇਂ ਰੂਪ ਦੇ ਵਿੱਚ ਭੇਜੇ। ਜੇ ਤਖਤ ਸਾਹਿਬ ਪਟਨਾ ਸਾਹਿਬ ਦਾ ਰੁਤਬਾ ਸੀ, ਕੋਈ ਉੱਥੋਂ ਦੇ ਫੈਸਲੇ ਦੀ ਵੈਲਿਊ ਸੀ, ਉਹ ਭੇਜਣ ਦਾ ਮਤਲਬ ਤਾਂ ਹੀ ਸੀ। ਪਰ ਇਹ ਗੱਲ ਨੂੰ ਸਵਾਰਨ ਦੀ ਬਜਾਏ ਇੰਨੀ ਵਿਗੜ ਗਈ ਹੁਣ ਜਿਸ ਹਾਲਾਤ ਵਿੱਚ ਪਹੁੰਚ ਗਈ, ਇਸ ਵਕਤ ਇਹਨੂੰ ਸਵਾਰੂਗਾ ਕੌਣ ਔਰ ਇਹਦਾ ਐਂਡ ਕੀ ਹੋਏਗਾ? ਅੱਜ ਤਖਤਾਂ ਨਾਲੋਂ ਤਖਤ ਨਿਖੜ ਰਹੇ ਨੇ। ਕੌਮ ਤਾਂ ਸਾਡੀ ਪਹਿਲਾਂ ਹੀ ਕਈ ਜਗ੍ਹਾ ਵੰਡੀ ਪਈ ਹੈ, ਪਰ ਜਿਹੜੀ ਇਹ ਵੰਡੀ ਪਾ ਪਾਈ ਜਾ ਰਹੀ ਹੈ, ਮੈਂ ਸਮਝਦਾ ਇਹ ਕਿ ਸਾਡੇ ਸਿੱਖ ਇਤਿਹਾਸ ਦਾ ਸਭ ਤੋਂ ਕਾਲਾ ਤੇ ਦੁਖਾਂਤ ਪੰਨਾ ਹੈ। ਦੋ ਹਜ਼ਾਰ ਤਿੰਨ ਵਿੱਚ ਜਿਹੜੇ ਫੈਸਲੇ ਦੀ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਫੈਸਲਾ ਹੋਇਆ ਸੀ, ਜਹਾਂ ਜਹਾਂ khalsa ਸਾਹਿਬ ਤਹਾਂ ਤਹਾਂ ਰਿਸ਼ਿਆ ਰਿਆਇਤ, ਕਿ ਵਿਸ਼ਵ ਵਿਆਪੀ ਅਗਵਾਈ ਅਕਾਲ ਤਖਤ ਸਾਹਿਬ ਕਰੇਗਾ, ਪਰ ਖੇਤਰ ਪੱਧਰ ਦੇ ਤਖਤ ਸਾਹਿਬ ਨਾਲ ਸੰਬੰਧਿਤ ਮਸਲੇ ਉਹ ਤਖਤ ਸਾਹਿਬ ਆਪ ਦੇਖਣਗੇ। ਫਿਰ ਜਦੋਂ ਇਹ ਮਸਲਾ ਪਟਨਾ ਸਾਹਿਬ ਦਾ ਸੀ, ਉਥੋਂ ਦੇ ਕੱਢੇ ਹੋਏ ਗ੍ਰੰਥੀ ਰਣਜੀਤ ਸਿੰਘ ਦਾ ਸੀ, ਤਾਂ ਫਿਰ ਇੱਥੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਕੀ ਲੋੜ ਪੈ ਗਈ ਸੀ ਇਹਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰਨ ਦੀ? ਇਹ ਨਹੀਂ ਕਿ ਸਿਰਫ ਇੱਥੋਂ ਬੈਠੇ ਛੁਰਲੀਆਂ ਛੱਡੀ ਜਾਓ, ਉੱਥੋਂ ਛੁਰਲੀਆਂ ਆ ਜਾਣ। ਇਹਦਾ ਭਾਵ ਦੇਖੋ, ਅੱਜ ਇਸ ਮੁਲਕ ਦੇ ਮੀਡੀਆ ਵਿੱਚ ਸਿੱਖ ਕੌਮ ਦਾ ਰੁਤਬਾ ਕਿਸ ਕਦਰ ਰੁਲ ਰਿਹਾ ਹੈ। ਮੈਂ ਹਜੇ ਵੀ ਅਖੀਰ ਤੇ ਸ਼੍ਰੋਮਣੀ ਕਮੇਟੀ ਨੂੰ ਕਹਿਣਾ, ਇੱਥੋਂ ਸਭ ਨੇ ਮਰਨਾ, ਜਿਉਣਾ ਕਿਸੇ ਨੇ ਨਹੀਂ। ਆਪਣਾ ਫਰਜ਼ ਸਮਝ ਕੇ ਗੰਭੀਰਤਾ ਨਾਲ ਵਿਚਾਰ ਕੇ ਅਕਾਲ ਤਖਤ ਸਾਹਿਬ ਦਾ ਰੁਤਬਾ, ਅਕਾਲ ਤਖਤ ਸਾਹਿਬ ਦਾ ਸਤਿਕਾਰ, ਪਟਨਾ ਸਾਹਿਬ ਦਾ ਰੁਤਬਾ ਤੇ ਪਟਨਾ ਸਾਹਿਬ ਦਾ ਸਤਿਕਾਰ, ਜੇ ਕਮੇਟੀਆਂ ਦੇ ਤੌਰ ਤੇ ਦੇਖੀਏ ਅੱਜ ਵੀ ਸ਼੍ਰੋਮਣੀ ਕਮੇਟੀ ਸਭ ਤੋਂ ਵੱਡੀ ਹੈ। ਇਹਦੇ ਵਿੱਚ ਬਿਆਨਬਾਜ਼ੀਆਂ ਦੇਣ ਨਾਲ, ਰੋਣੇ ਰੋਣ ਨਾਲ ਇਹ ਹੱਲ ਨਹੀਂ ਹੋਣਾ। ਹਜੇ ਵੀ ਇਹਦੇ ਪ੍ਰਤੀ ਕੋਈ ਆਪਣਾ ਫਰਜ਼ ਨਿਭਾਓ, ਇਹਦੇ ਬੈਠ ਕੇ ਕੋਈ ਸਾਰਥਕ ਹੱਲ ਕੱਢਿਆ ਜਾਏ। ਇਹ ਜਿਹੜਾ ਬਾਰ-ਬਾਰ ਉਦੋਂ ਲੋਕਾਂ ਨੂੰ ਲੱਗਦਾ ਸੀ, ਕੁਝ ਹਮਾਇਤੀਆਂ ਨੂੰ ਲੱਗਦਾ ਸੀ ਕਿ ਅਸੀਂ ਵਿਰੋਧ ਕਿਉਂ ਕਰਦੇ ਹਾਂ, ਸਾਡਾ ਕੋਈ ਕਿਸੇ ਨਾਲ ਵਿਅਕਤੀ ਨਾਲ ਵਿਰੋਧ ਨਹੀਂ, ਪਰ ਬੌਣੇ ਕੱਦ ਦੇ ਲੋਕ, ਸਿਆਸੀ ਲੋਕਾਂ ਨੂੰ ਸਮਰਪਿਤ ਲੋਕ ਤੁਹਾਡੇ ਤਖਤਾਂ ਤੇ ਬੈਠਣਗੇ ਤੇ ਤੁਹਾਡਾ ਇਸੇ ਤਰ੍ਹਾਂ ਸਿਧਾਂਤ ਜਿਹੜੇ ਨੇ ਉਹ ਸੜਕਾਂ ਤੇ ਰੁਲਣਗੇ। ਤਾਂ ਮੈਂ ਬਤੌਰ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਕ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ ਔਰ ਜਥੇ ਰੰਧਾਵੇ ਵੱਲੋਂ ਤੋਂ ਜਿੰਨੀਆਂ ਕੁ ਸੇਵਾਵਾਂ ਨੇ, ਮੈਂ ਇਹ ਸਾਰਾ ਤੱਥ ਕੱਢ ਕੇ ਆਪ ਜੀ ਨੂੰ ਇਹ ਬੇਨਤੀ ਕਰਦਾ, ਕੋਈ ਜੀ ਨਹੀਂ ਕਰਦਾ, ਕੋਈ ਧੰਦਾ ਨਹੀਂ। ਹੁਣ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਨੂੰ ਸ਼ਰਮ ਆਉਣ ਲੱਗ ਗਈ ਬੋਲਦਿਆਂ ਨੂੰ, ਗੱਲ ਕਰਦਿਆਂ ਨੂੰ, ਪਰ ਇੱਥੋਂ ਇਹਨਾਂ ਨੇ ਸਾਰਾ ਕੁਝ ਆਪਣੇ ਝੱਗੇ ਚੱਕ ਦਿੱਤੇ। ਦਿਨ ਚੜ੍ਹਦਾ ਨਹੀਂ ਤੇ ਨਿਤ ਅਸੀਂ ਜਿਹੜਾ ਉਹ ਨਵੀਂ ਜਿਹੜੀ ਸਾਡੇ ਸਾਹਮਣੇ ਇੱਕ ਜਿਹੜੀ ਅਲਾਮਤ ਉਹ ਆ ਕੇ ਖੜੀ ਹੋ ਜਾਂਦੀ ਹੈ। ਸੋ ਗੁਰੂ khalsa ਜੀ ਜਾਗਣ ਦੀ ਲੋੜ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।